ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਅੱਜ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਵਨੀਤ ਕੌਂਡਲ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਵੱਲੋਂ ਇੰਦਰਾ ਕਲੋਨੀ ਵਿੱਚ ਪੁਲਿਸ ਪਬਲਿਕ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਬੇਖੌਫ ਹੋ ਕੇ ਲੋਕ ਨਸ਼ਾ ਤਸਕਰਾਂ ਦੀ ਜਾਣਕਾਰੀ ਪੁਲਿਸ ਨੂੰ ਮੁਹੱਈਆ ਕਰਵਾ ਰਹੇ ਨੇ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਕੁਹਾੜਾ ਰੋਡ ਤੇ ਇੰਦਰਾ ਕਲੋਨੀ ਵਿੱਚ ਕਿਸ ਪਰਪਸ ਤੇ ਹੋਈ ਹੈ ਜੀ?
ਇਹ ਰਹੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਅਵਨੀਤ ਕੁੰਡਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਡਰੱਗ ਅਬਿਊਜ਼ ਅਵੇਅਰਨੈਸ ਬਾਰੇ ਜਿਹੜੀ ਸਾਡੀ ਹੈ ਪਬਲਿਕ ਮੀਟਿੰਗਾਂ ਚੱਲਦੀਆਂ, ਇਹ ਅਸੀਂ ਅੱਜ ਇੰਦਰਾ ਕਲੋਨੀ ਦੇ ਵਿੱਚ ਨਸ਼ਿਆਂ ਦਾ ਕੋਹੜ ਵੱਢਣ ਲਈ, ਛੱਡਣ ਲਈ ਇਹ ਪਬਲਿਕ ਮੀਟਿੰਗਾਂ ਕੀਤੀਆਂ ਸੀ। ਪਬਲਿਕ ਨੂੰ ਅਸੀਂ ਪਬਲਿਕ ਦੀਆਂ ਕਮੇਟੀਆਂ ਵੀ ਡਿਫੈਂਸ, ਵਿਲੇਜ ਡਿਫੈਂਸ ਕਮੇਟੀ ਆ, ਸ਼ਹਿਰ ਦੀ ਮਹੱਲਾਵਾਰੀ ਡਿਫੈਂਸ ਕਮੇਟੀਆਂ ਬਣਾਈਆਂ ਨੇ, ਜਿਹਦੇ ਨਾਲ ਪੁਲਿਸ ਤੇ ਜਿਹੜਾ ਪਬਲਿਕ ਦਾ ਪਾੜਾ ਘ- ਘਟ ਸਕੇ ਤੇ ਆਮ ਪਬਲਿਕ ਜਿਹੜੀ ਆ ਵਿਲੇਜ ਡਿਫੈਂਸ ਕਮੇਟੀਆਂ ਦੇ ਥਰੂ ਸਾਰੀ ਇਨਫੋਰਮੇਸ਼ਨ, ਜੇ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹਦੇ ਬਾਰੇ ਸਾਡੇ ਇਮੀਡੀਏਟਲੀ ਧਿਆਨ ਚ ਲਿਆ ਸਕਣ। ਬੜਾ ਬਹੁਤ ਹੀ ਵਧੀਆ ਸਹਿਯੋਗ ਦੇ ਐਨਜੀਓ ਵੀ ਕੁਛ ਆਈਆਂ ਨੇ, ਬੜਾ ਚੰਗਾ ਲੱਗਿਆ। ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਜੇ ਕੋਈ ਮਾੜਾ ਸਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਕਰਨ ਵਾਲਾ ਜਾਂ ਵੇਚਣ ਵਾਲਾ ਹੋਊਗਾ, ਉਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਤਾਂ ਪਬਲਿਕ ਵੱਲੋਂ ਕੀ ਵਿਊ ਮਿਲੇ ਨੇ ਜੀ? ਵੀ ਕੁਝ ਤੁਹਾਨੂੰ ਨੈਗੇਟਿਵ ਜਾਂ ਪੋਜ਼ਿਟਿਵ ਵਿਊ ਤਾਂ ਮਿਲੇ ਹੋਣੇ ਜੀ।
ਨਹੀਂ, ਪਬਲਿਕ ਵੱਲੋਂ, ਪਬਲਿਕ ਨੇ, ਤੁਸੀਂ ਵੀ ਰਿਕਾਰਡ ਕੀਤਾ ਇਹਨੂੰ, ਸ਼ੂਟ ਕੀਤਾ ਹੈ, ਵੀ ਪਹਿਲੇ ਨਾਲੋਂ ਕਾਫੀ ਫਰਕ ਹੈ ਇਸ ਗੱਲ ਦਾ। ਜਿਹੜੀ ਇੱਕ ਦੋ ਤੁਹਾਨੂੰ ਜਗ੍ਹਾ ਦੱਸੀਆਂ ਵੀ ਹੈ, ਜ- ਜਿਹੜੇ ਕੋਈ ਡਾਊਟਫੁਲ ਟਿਕਾਣੇ ਨੇ, ਉੱਥੇ ਵੀ ਅਸੀਂ ਹੁਣ ਪਬਲਿਕ ਦੇ ਦੱਸਣ ਮੁਤਾਬਕ ਰੇਡ ਕਰਾਂਗੇ ਤੇ ਉਹ ਬੰਦੇ ਵੀ ਜਿਹੜੇ ਫੜ ਕੇ ਅੰਦਰ ਦੇਵਾਂਗੇ।
ਅੱਗੇ ਪਰ ਰੇਡ ਕਰਦੇ ਆ ਜੀ, ਕਈ ਵਾਰ ਇਨਫੋਰਮੇਸ਼ਨ ਚਲੀ ਜਾਂਦੀ ਹੈ ਜੀ ਕ੍ਰਿਮੀਨਲ ਬੰਦੇ ਤੱਕ ਦੀ ਵੀ ਰੇਡ ਹੋਣ ਵਾਲੀ ਆ ਜੀ, ਵੀ ਕੀ ਅੰਦਰੋਂ ਨਾ ਕਿਤੇ ਲੀਕ ਹੁੰਦੀ ਹੋਵੇ ਜਾਂ ਕਿਵੇਂ?
ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ। ਇਹ ਆ ਜ਼ਰੂਰ ਹੁੰਦਾ ਵੀ ਪੁਲਿਸ ਦੀ ਐਕਟੀਵਿਟੀ ਨੂੰ ਮੂਵਮੈਂਟ ਦੇਖ ਕੇ ਕੋਈ ਅਲਰਟ ਹੋ ਜਾਏ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਕੋਈ ਇਹੋ ਜਿਹੀ ਗੱਲ ਸਾਡੇ ਕੋਲ ਧਿਆਨ 'ਚ ਵੀ ਆ ਜਾਊਗੀ, ਜੇ ਕੋਈ ਅੰਦਰ ਵਾਲੀ ਗੱਲ ਵੀ ਹੋਊਗੀ, ਉਹਨੂੰ ਵੀ ਸਪੇਅਰ ਨਹੀਂ ਕੀਤਾ ਜਾਊਗਾ, ਬਿਲਕੁਲ ਉਹਨੂੰ ਵੀ ਸਖਤ ਰਗੜਾ ਦਿੱਤਾ ਜਾਊਗਾ।
ਕੁਝ ਨੌਜਵਾਨ ਜੀ ਬਾਈਕਾਂ ਤੇ ਟ੍ਰਿਪਲਿੰਗ ਕਰ ਰਹੇ ਨੇ ਨ- ਬਿਨਾਂ ਨੰਬਰ ਪਲੇਟ ਤੋਂ, ਜਾਂ ਕਾਲੇ ਰੰਗ ਦੀਆਂ ਗੱਡੀਆਂ ਦੇ ਵਿੱਚ ਖਾਸ ਕਰਕੇ ਉਹ ਬਲੈਕ ਸ਼ੀਸ਼ੇ ਲਾਏ ਹੋਏ ਨੇ, ਉਹਦੇ ਵਿੱਚ ਉਹ ਬਹੁਤ ਹੁੱਲੜਬਾਜ਼ੀ ਹੋ ਰਹੀ ਹੈ, ਜਿਵੇਂ ਦੇਖ ਰਹੇ ਹੋ ਤੁਸੀਂ ਕੁਝ ਦਿਨਾਂ ਦੇ ਵਿੱਚ ਪਿੱਛੇ ਹੋਏ ਆ ਵੀ ਕੀ ਇਹਦੇ ਬਾਰੇ ਕੀ?
ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਨਾ, ਅਸੀਂ ਟ੍ਰੈਫਿਕ ਪੁਲਿਸ ਵਾਲਿਆਂ ਦੀ ਨ- ਮਦਦ ਦੇ ਨਾਲ ਹਾਈਵੇ ਤੇ ਜਿਹੜੀਆਂ ਓਵਰ ਸਪੀਡ ਗੱਡੀਆਂ ਆ ਰਹੀਆਂ ਸੀ, ਰੈਸ਼ ਡਰਾਈਵਿੰਗ ਵਗੈਰਾ, ਬੁਲਟ ਮੋਟਰਸਾਈਕਲ ਸੀ ਪਟਾਕਿਆਂ ਵਾਲੇ, ਇਹ ਘੱਟੋ ਘੱਟ ਅਸੀਂ ਸੱਠ ਸੱਤਰ ਮੋਟਰਸਾਈਕਲ ਬੰਦ ਕੀਤੇ ਆ। ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਸੀ, ਵਿਦਆਊਟ ਨੰਬਰ ਪਲੇਟਾਂ, ਜਿਨ੍ਹਾਂ ਦੇ ਨੰਬਰ ਹੀ ਨਹੀਂ ਸੀ ਲੱਗੇ, ਜਾਂ ਬੁਲਟ ਦੇ ਪਟਾਕੇ ਮਾਰਨ ਵਾਲੇ ਆ, ਇਹ ਅਸੀਂ ਇਹ ਮੋਟਰਸਾਈਕਲ ਬੰਦ ਕੀਤੇ ਆ ਤੇ ਮੈਕਸੀਮਮ ਹੀ ਚਲਾਨ ਵੀ ਕਰ ਰਹੇ।
ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ ਜੀ ਆਮ ਜਨਤਾ ਨੂੰ ਜੀ?
ਜਨਤਾ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਜਿਵੇਂ ਹੁਣ ਇਹਨਾਂ ਨੇ ਆਹ ਮਹੀਨੇ ਡੇਢ ਮਹੀਨੇ ਤੋਂ ਸਾਡਾ ਵਿਲੇਜ ਡਿਫੈਂਸ ਕਮੇਟੀਆਂ ਬਣਨ ਤੋਂ ਪਹਿਲਾਂ ਜਾਂ ਬਾਅਦ ਚੋਂ ਸਹਿਯੋਗ ਦਿੱਤਾ, ਐਵੇਂ ਹੀ ਸਹਿਯੋਗ ਦੇਣ। ਇਹ ਕੋਈ ਵੱਡੀ ਬਿਮਾਰੀ ਨਹੀਂ, ਇਹਨੂੰ ਬਿਲਕੁਲ ਜੜੋਂ ਖਤਮ ਕਰਕੇ ਹਟਾ।
ਧੰਨਵਾਦ।